ਇਹ ਦੀਵਾਲੀ ਤੁਹਾਡੇ ਲਈ ਕੋਈ ਖਾਸ ਲੈ ਕੇ ਆਇਆ ਜੀ। ਇਸ ਵੇਲੇ ਅਸੀਂ ਖੜੇ ਹਾਂ ਕਾਹਨਪੁਰ ਖੂਹੀ ਵਿਖੇ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ। ਸੋ ਬੀਤੇ ਸਾਲਾਂ ਦੇ ਦ- ਅਹ ਦੇ ਮੁਤਾਬਕ ਇਹਨਾਂ ਵੱਲੋਂ ਇਸ ਸਾਲ ਵੀ ਬਹੁਤ ਸਾਰੀਆਂ ਸਹੂਲਤਾਂ, ਬਹੁਤ ਸਾਰੇ ਵੱਡੇ ਵੱਡੇ ਆਫਰ, ਬਹੁਤ ਸਾਰੇ ਵੱਡੇ ਵੱਡੇ ਤੋਹਫੇ ਤੇ ਵੱਖ-ਵੱਖ ਪ੍ਰਕਾਰ ਦੀਆਂ ਆਈਟਮ ਉੱਤੇ ਭਾਰੀ ਛੋਟ ਲਗਾ ਦਿੱਤੀ ਹੈ ਜੀ। ਬਿਲਕੁਲ ਜੀ, ਲੁੱਟ ਕੇ ਲੈ ਜਾਓ, ਇਹ ਮੇਲਾ ਤੁਹਾਡੇ ਲਈ ਹੈ। ਬਿਲਕੁਲ ਇਸ ਵੇਲੇ ਅਸੀਂ ਖੜੇ ਹਾਂ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ ਕਾਹਨਪੁਰ ਖੂਹੀ ਵਿਖੇ। ਸੋ ਸਭ ਤੋਂ ਪਹਿਲਾਂ ਬਾਹਰ ਛੋਟੀ ਛੋਟੀਆਂ ਆਈਟਮਾਂ ਅਸੀਂ ਦਿਖਾ ਰਹੇ ਤੁਹਾਨੂੰ, ਉਸ ਤੋਂ ਬਾਅਦ ਵੱਡੀਆਂ ਆਈਟਮਾਂ, ਵੱਡੇ ਤੋਹਫੇ, ਵੱਡੇ ਧਮਾਕੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਆਓ ਅੰਦਰ ਚੱਲਦੇ ਹਾਂ ਜੀ। ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ ਕਾਹਨਪੁਰ ਖੂਹੀ, ਇਹਨਾਂ ਵੱਲੋਂ ਅਹ, ਬੀਤੀ ਦੀਵਾਲੀ ਦੀ ਤਰ੍ਹਾਂ ਇਸ ਵਾਰ ਵੀ ਪਿਛਲੀ ਦੀਵਾਲੀ ਨਾਲੋਂ ਜ਼ਿਆਦਾ ਵੱਡੇ ਧਮਾਕੇ ਲਗਾ ਦਿੱਤੇ ਨੇ, ਵੱਡੇ ਆਫਰ ਲਗਾਏ ਗਏ ਨੇ। ਪਹਿਲਾਂ ਵੀ ਤੁਹਾਨੂੰ ਹਮੇਸ਼ਾ ਹੀ ਵੱਡੇ ਆਫਰ ਦਿੱਤੇ ਨੇ ਕਿ ਇਸ ਵਾਰ ਹੋਰ ਵੀ ਵੱਡੇ ਆਫਰ ਲਗਾ ਦਿੱਤੇ ਗਏ ਨੇ। ਆਈਟਮਾਂ ਤੁਸੀਂ ਦੇਖ ਸਕਦੇ ਹੋ, ਬੜੇ ਸੋਹਣੇ ਸੋਹਣੇ ਬੈੱਡਸ ਤੇ ਅੰਦਰ ਵੀ ਜਾ ਕੇ ਤੁਹਾਨੂੰ ਦਿਖਾ ਰਹੇ ਹਾਂ, ਬੜੇ ਅੱਛੇ ਅੱਛੇ ਬੈੱਡ, ਸੋਫੇ, ਅਲਮੀਰਾ, ਹੋਰ ਬਹੁਤ ਸਾਰੀਆਂ ਫਰਨੀਚਰ ਦੀਆਂ ਆਈਟਮਾਂ ਤੇ ਇਲੈਕਟ੍ਰੋਨਿਕ ਦੀਆਂ ਆਈਟਮਾਂ ਵੀ ਇਹਨਾਂ ਕੋਲ ਮੌਜੂਦ ਹੈ। ਦੇਖ ਸਕਦੇ ਹੋ, ਬੜੇ ਹੀ ਅੱਛੇ ਅੱਛੇ ਕਲਰ, ਬਹੁਤ ਹੀ ਆਕਰਸ਼ਕ ਤਰੀਕੇ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਾਹਨਪੁਰ ਖੂਹੀ ਵਿਖੇ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ ਦੇ ਉੱਤੇ। ਸੋ ਇਹਨਾਂ ਵੱਲੋਂ ਕੀ ਆਫਰ ਲਗਾਏ ਨੇ, ਕੀ ਤੋਹਫੇ ਦਿੱਤੇ ਜਾ ਰਹੇ ਨੇ, ਉਹ ਵੀ ਅਸੀਂ ਜਾਣਕਾਰੀ ਅਹ, ਅਸੀਂ ਲਵਾਂਗੇ। ਸੋ ਅਸੀਂ ਇਸ ਗੱਲਬਾਤ ਕਰਨ ਲਈ ਤੁਹਾਨੂੰ ਲੈ ਕੇ ਚੱਲਦੇ ਹਾਂ ਚੌਧਰੀ ਸਾਹਿਬ ਦੇ ਕੋਲ। ਚੌਧਰੀ ਸਾਹਿਬ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿਹੜੇ ਕਿਹੜੇ ਆਫਰ ਇਹਨਾਂ ਵੱਲੋਂ ਲਗਾਏ ਗਏ ਨੇ। ਸੋ ਡਿਜ਼ਾਈਨ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ ਤੁਸੀਂ, ਕਿੰਨੇ ਪਿਆਰੇ ਕਲਰ ਹੈ, ਬਿਲਕੁਲ ਰਾਇਲ ਲੁੱਕ ਹੈ। ਚੌਧਰੀ ਸਾਹਿਬ, ਇਸ ਵੇਲੇ ਦੀਵਾਲੀ ਲਈ ਕੀ ਆਫਰ ਲੈ ਕੇ ਆਏ, ਕੀ ਧਮਾਕੇ ਕਰਤੇ? ਕਹਿੰਦੇ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਵੱਡੇ ਧਮਾਕੇ ਲਗਾਤੇ ਨੇ ਇਸ ਵਾਰ।
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਹੁਣ ਦੀਵਾਲੀ ਦੇ ਪਿਛਲੇ ਸਾਲਾਂ ਨਾਲੋਂ ਵੀ ਵੱਡੇ ਧਮਾਕੇ ਲਾਤੇ ਜੀ। ਇੱਕ ਤਾਂ ਇਲੈਕਟ੍ਰੋਨਿਕ ਤੇ ਜੀਐਸਟੀ ਜਿਹੜੀ ਹੈ ਉਹ ਘਟ ਗਈ ਅੱਗੇ ਨਾਲੋਂ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ।
ਜੀ।
ਜਿਵੇਂ ਐਲਈਡੀਆਂ ਵੱਡੀਆਂ, ਏਸੀ, ਇਹਨਾਂ ਪਰ ਉਹ ਬਹੁਤ ਤਿੰਨ ਤੋਂ ਚਾਰ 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 ਹਜ਼ਾਰ ਰੁਪਏ ਰੇਟ ਘਟ ਗਏ।
ਹਰੇਕ ਆਈਟਮ ਦੇ ਤਿੰਨ ਤਿੰਨ ਚਾਰ ਚਾਰ ਰੇਟ ਘਟ ਗਏ। ਚੌਧਰੀ ਸਾਹਿਬ, ਸਾਹਮਣੇ ਕੈਮਰੇ ਨੂੰ ਦੇਖ ਕੇ ਤੁਸੀਂ ਬੋਲਣਾ ਹੈ, ਅਹ ਤੁਸੀਂ ਲੋਕਾਂ ਨੂੰ ਦੱਸ ਦਿਓ ਕਿ ਹੁਣ ਕੀ ਆਫਰ ਤੁਸੀਂ ਲਗਾਏ, ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਦੇ ਕਿੰਨੇ ਕੁ ਰੇਟ ਘਟੇ ਹੈ, ਕਿਹੜੇ ਕਿਹੜੀ ਆਈਟਮ ਦੇ ਨਾਲ ਕੀ ਕੀ ਆਕਰਸ਼ਕ ਗਿਫਟ ਦੇ ਰਹੇ ਹੋ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਆਪਾਂ ਫਰਨੀਚਰ ਦੀ ਗੱਲ ਕਰ ਲਈਏ ਆਪਾਂ।
ਹੂੰ।
ਜਿਵੇਂ ਆਹ ਸੋਫਾ ਸੀਗਾ, ਇਕੱਤੀ ਹਜ਼ਾਰ ਰੁਪਏ ਦਾ ਸੀਗਾ।
ਜੀ।
ਇਹ ਸਪੈਸ਼ਲ ਦੀਵਾਲੀ ਵਾਸਤੇ ਤੇਈ ਹਜ਼ਾਰ ਪੰਜ ਸੌ ਰੁਪਏ ਦਾ ਕਰਤਾ ਜੀ।
ਵੀ ਇੰਨਾ ਘੱਟ ਰੇਟ?
ਬਿਲਕੁਲ ਜੀ,
ਇਕੱਤੀ ਹਜ਼ਾਰ ਤੋਂ ਸਿਰਫ ਤੇਈ ਹਜ਼ਾਰ ਸਿੱਧਾ ਹੀ।
ਹਾਂ, ਦੇਖੋ ਤੁਸੀਂ, ਰਾਇਲ ਲੁੱਕ ਹੈ, ਬਿਲਕੁਲ ਵਧੀਆ, ਆਪਣਾ ਤਿਆਰ ਕਰਵਾਈ ਦਾ।
ਜੀ।
ਵਧੀਆ ਮਟੀਰੀਅਲ ਔਰ ਗਾਰੰਟੀ ਵਾਰੰਟੀ ਨਾਲ ਜੀ।
ਦੇਖ ਸਕਦੇ ਹੋ ਤੁਸੀਂ। ਅੱਛਾ, ਗਾਰੰਟੀ ਵੀ ਦੇ ਰਹੀ ਹੈ, ਵਾਰੰਟੀ ਵੀ ਦਿੱਤੀ ਹੈ, ਦੇ ਰਹੀ ਹੈ ਜੀ। ਬਿਲਕੁਲ ਬਹੁਤ ਅੱਛੀ ਸੋਹਣੀ ਲੁੱਕ ਦੇਖ ਲਿਓ, ਕਿੰਨੇ ਅ, ਵਧੀਆ ਅਹ, ਤਿਆਰ ਕੀਤੇ ਹੋਏ ਹਨ। ਸੋ ਬਹੁਤ ਪਿਆਰੀ ਲੁੱਕ ਹੈ, ਰੋਇਲ ਲੁੱਕ ਹੈ, ਜੈਂਟਲ ਲੁੱਕ ਹੈ। ਰੇਟ ਵਿੱਚ ਵੀ ਲਗਭਗ ਸੱਤ ਤੋਂ ਅੱਠ ਹਜ਼ਾਰ ਰੁਪਏ ਦੀ ਛੋਟ ਕਰ ਦਿੱਤੀ ਗਈ ਹੈ।
ਕਰਤੀ ਗਈ ਹੈ। ਉਸੇ ਤਰ੍ਹਾਂ ਜਿਹੜਾ ਆਹ ਸੋਫਾ ਸੀਗਾ, ਇਹ ਬਾਈ ਹਜ਼ਾਰ ਰੁਪਏ ਦਾ ਸੀ, ਸਾਢੇ ਸਤਾਰਾਂ ਹਜ਼ਾਰ ਰੁਪਏ ਦਾ।
ਬਾਈ ਹਜ਼ਾਰ ਤੋਂ ਸਿੱਧਾ ਸਾਢੇ ਸਤਾਰਾਂ ਹਜ਼ਾਰ।
ਕਾਰਨਰ ਹੈ, ਵਧੀਆ ਆਪਣਾ ਤਿਆਰ ਕਰਵਾਇਆ ਵਾ।
ਜੀ ਬਿਲਕੁਲ, ਆਪਣੇ ਖੁਦ ਇਹ ਤਿਆਰ ਕਰਾਉਂਦੇ ਨੇ, ਖੁਦ ਫੈਕਟਰੀ ਤੋਂ ਇਹ ਮਾਲ ਖੁਦ ਤਿਆਰ ਕਰਾਉਂਦੇ ਨੇ। ਕੋਈ ਅਹ, ਬਿਲਕੁਲ ਜਾਲੀ ਕੰਮ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਗੱਦ- ਸੋਫਾ ਸੈੱਟ ਕੇ ਦੇਖ ਲਿਓ। ਬਿਲਕੁਲ ਅਸੀਂ ਜੇ ਗੱਲ ਕਰੀਏ, ਗੱਦੀਆਂ ਬਹੁਤ ਸਾਰੀਆਂ ਸੀ ਪਛ ਜਾਂਦੀਆਂ ਨੇ, ਲੇਕਿਨ ਬਹੁਤ ਸਾਰੀਆਂ ਬਹੁਤ ਜ਼ਿਆਦਾ ਸੋਲਿਡ ਚੀਜ਼ ਤਿਆਰ ਕੀਤੀ ਗਈ ਹੈ। ਬਹੁਤ ਅੱਛੇ ਟੇਬਲ ਤਿਆਰ ਕੀਤੇ ਗਏ ਨੇ, ਬਹੁਤ ਸੋਹਣਾ ਆਕਰਸ਼ਕ। ਲਗਾਤਾਰ ਫਾਇਦੇ ਹੀ ਫਾਇਦੇ ਹੈ। ਇਹ ਦੀਵਾਲੀ ਤੁਹਾਡੇ ਲਈ ਚੋਈ ਸਾਹਿਬ ਲਗਾਤਾਰ ਵੱਡੇ ਫਾਇਦੇ ਲੈ ਕੇ ਆਏ ਨੇ। ਹੋਰ ਦੱਸ ਦਿਓ ਜੀ।
ਬਿਲਕੁਲ ਜੀ, ਜਿਵੇਂ ਅਲਮਾਰੀ ਹੈ, ਅਲਮਾਰੀ ਸਾਡੀ ਛੇ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ। ਜਿਹੜੀ ਪਚਾਸੀ ਸੌ ਰੁਪਏ ਦੀ ਅਲਮਾਰੀ ਵੇਚਦੇ ਸੀ, ਦੀਵਾਲੀ ਵਾਸਤੇ ਛੇ ਹਜ਼ਾਰ ਰੁਪਏ ਦੀ ਕਰਤੀ।
ਅੱਛਾ, ਇਹ ਬਾਕੀ ਅਲਮਾਰੀਆਂ ਸਾਰੀਆਂ ਤੁਸੀਂ ਦੇਖ ਸਕਦੇ ਹੋ।
ਛੇ ਹਜ਼ਾਰ ਤੋਂ ਸਟਾਰਟ ਹੋ ਕੇ ਉੱਪਰ ਸਾਡੇ ਕੋਲ ਪੱਚੀ ਹਜ਼ਾਰ ਰੁਪਏ ਤੱਕ ਅਲਮਾਰੀ ਹੈ।
ਜੀ, ਛੇ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਅਲਮਾਰੀਆਂ ਇਹਨਾਂ ਕੋਲ ਮੌਜੂਦ ਹੈ। ਕਲਰ ਵੀ ਬੜੇ ਪਿਆਰੇ ਪਿਆਰੇ ਕਲਰ ਵੀ ਹੈ, ਅਲੱਗ-ਅਲੱਗ ਪ੍ਰਕਾਰ ਦੇ ਡਿਜ਼ਾਈਨ ਵੀ ਇੱਥੇ ਪਏ ਨੇ। ਰੇਟਾਂ 'ਚ ਵੀ ਕੀ ਕਿੰਨੀ ਕੁ ਛੋਟ ਕਰ ਦਿੱਤੀ ਗਈ ਹੈ ਜੀ?
ਰੇਟਾਂ 'ਚ ਪੱਚੀ ਸੌ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਅਲਮਾਰੀ ਮਗਰ ਅਹ, ਘੱਟ ਹੈ ਜੀ।
ਜੋ ਪੱਚੀ ਸੌ ਤੋਂ ਲੈ ਕੇ ਚਾਰ ਹਜ਼ਾਰ ਅਲਮਾਰੀ ਮਗਰ ਛੋਟ ਕੀਤੀ ਗਈ ਹੈ।
ਬਿਲਕੁਲ।
ਬਹੁਤ ਹੀ ਆਕਰਸ਼ਕ ਇਹਨਾਂ ਵੱਲੋਂ ਆਫਰ ਲਗਾਏ ਗਏ ਨੇ। ਆਓ ਹੁਣ ਅੱਗੇ ਚੱਲਦੇ ਹਾਂ, ਹੋਰ ਵੀ ਇਹਨਾਂ ਕੋਲ ਆਈਟਮਸ ਪਈਆਂ ਨੇ, ਬੈੱਡਸ ਪਏ ਨੇ। ਕਿੰਨਾ ਪਿਆਰਾ, ਬਹੁਤ ਹੀ ਸ਼ਾਨਦਾਰ ਲੁੱਕ ਦਾ ਬੈੱਡ ਹੈ, ਬਿਲਕੁਲ ਰਾਜੇ ਮਹਾਰਾਜਿਆਂ ਦੇ ਸਟਾਈਲ ਵਾਲਾ ਬੈੱਡ ਹੈ ਜੀ।
ਬਿਲਕੁਲ ਜੀ, ਜਿਵੇਂ ਆਹ ਬੈੱਡ ਹੈ, ਇਹਦੇ ਨਾਲ ਅਸੀਂ ਗੱਦੇ ਫ੍ਰੀ ਕਰਤੇ ਵੇ ਹੈ।
ਅੱਛਾ ਜੀ।
ਹਾਂਜੀ, ਕੋਈ ਵੀ ਬੈੱਡ ਸਾਡੇ ਕੋਲੋਂ ਤੁਸੀਂ ਖਰੀਦੋਗੇ, ਉਹਦੇ ਨਾਲ ਗੱਦੇ ਅਹ, ਕਈ ਅਹ, ਮਾਡਲਾਂ ਤੇ ਗੱਦੇ ਨਾਲ ਫ੍ਰੀ ਕਰਤੇ।
ਤੇ ਇਹਨਾਂ ਦਾ ਰੇਟ ਵੀ ਦੱਸ ਦਿਓ ਕਿ ਕਿੰਨਾ ਕੁ ਘਟਾ ਦਿੱਤਾ ਜੀ ਹੁਣ।
ਇਹ ਰੇਟ ਵੀ ਹਾਂਜੀ, ਇਹ ਜਿਹੜਾ ਹੈਗਾ ਇਹ ਇਹ- ਇਹਦਾ ਰੇਟ ਸਾਢੇ ਸੋਲਾਂ ਹਜ਼ਾਰ ਰੁਪਏ ਦਾ ਬੈੱਡ ਤੇ ਨਾਲ ਗੱਦੇ।
ਸਾਢੇ ਸੋਲਾਂ ਹਜ਼ਾਰ ਦਾ ਬੈੱਡ, ਬਿਲਕੁਲ ਮਹਾਰਾਜਾ ਸਟਾਈਲ 'ਚ ਬੈੱਡ ਹੈ ਜੀ ਇਹ।
ਨਾਲ। ਹਾਂ, ਸਾਢੇ ਸੋਲਾਂ ਹਜ਼ਾਰ ਦੇ ਵਿੱਚ ਨਾਲ ਗੱਦੇ ਪੰਤਾਲੀ ਸੌ ਰੁਪਏ ਦੇ ਫ੍ਰੀ ਜੀ।
ਸਾਢੇ ਸੋਲਾਂ ਹਜ਼ਾਰ ਦਾ ਬੈੱਡ ਪੰਤਾਲੀ ਸੌ ਦੇ ਗੱਦੇ ਨਾਲ ਫ੍ਰੀ ਫ੍ਰੀ ਦਿੱਤੇ ਜਾ ਰਹੇ ਨੇ। ਇਹ ਸੋਫੇ ਬਾਰੇ ਵੀ ਦੱਸ ਦਿਓ ਜੀ।
ਇਹ ਸੋਫਾ ਜੀ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਕਰਤਾ ਜੀ।
ਅੱਛਾ ਜੀ।
ਇਹ ਸਾਢੇ ਬਾਈ ਹਜ਼ਾਰ ਰੁਪਏ ਦਾ ਸੋਫਾ ਸੀ ਪਹਿਲੇ।
ਸਿੱਧਾ ਹੀ ਲਗਭਗ ਚਾਰ ਤੋਂ ਪੰਜ ਹਜ਼ਾਰ ਦੀ ਛੋਟ ਇਸ ਸੋਫੇ ਤੇ ਵੀ ਦਿੱਤੀ ਗਈ ਹੈ। ਸੋ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਤੁਸੀਂ ਦੇਖ ਸਕਦੇ ਹੋ, ਅਲਮਾਰੀਆਂ ਪਈਆਂ ਨੇ, ਬਹੁਤ ਸੋਹਣੇ ਸੋਹਣੇ ਸ਼ੀਸ਼ੇ ਪਏ ਹੋਏ ਜੀ।
ਬੱਚਿਆਂ ਦੀਆਂ ਅਲਮਾਰੀਆਂ ਤੇ ਵੀ।
ਬੱਚਿਆਂ ਦੀ ਅਲਮਾਰੀਆਂ ਤੇ ਵੀ ਛੋਟ ਹੈ ਜੀ।
ਹਾਂਜੀ, ਬਿਲਕੁਲ ਜੀ, ਇਹਨਾਂ ਤੇ ਵੀ ਹਜ਼ਾਰ ਪੰਦਰਾਂ ਸੌ ਰੁਪਏ ਘੱਟ ਕੀਤਾ ਵਾ। ਤੇ ਸਾਡੇ ਕੋਲ ਅਲਮਾਰੀ ਖੌਂਸਲਾ ਦੀ ਮਿਲ ਜੂ, ਗਲੋਰੀ ਦੀ ਮਿਲ ਜੂ, ਬੀਟੈਕਸ ਦੀ ਮਿਲ ਜੂ, ਤੇ ਮਤਲਬ ਕੰਪਨੀ ਦੀਆਂ ਬ੍ਰਾਂਡਡ ਜਿਹੜੀਆਂ ਅਲਮਾਰੀਆਂ ਉਹ ਮਿਲ ਜਾਣਗੀਆਂ, ਜਿਹੜੀ ਇੱਕ ਇੱਕ ਕੁਇੰਟਲ ਤੱਕ weight ਦੀ ਅਲਮਾਰੀ ਹੈ।
ਜੀ ਬਿਲਕੁਲ, ਬ੍ਰਾਂਡਡ ਕੰਪਨੀ ਦੀਆਂ ਅਲਮਾਰੀਆਂ ਇਹਨਾਂ ਕੋਲ ਮੌਜੂਦ ਹੈ। ਆਓ ਹੁਣ ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ।
ਅੱਜ ਇੱਕ ਆ ਬੈੱਡ ਬਾਰੇ ਵੀ ਤੁਹਾਨੂੰ ਦੱਸ ਦਵਾਂ ਜੀ।
ਸੋ ਜੀ ਆਓ, ਬਿਲਕੁਲ ਜੀ, ਬਿਲਕੁਲ, ਹਾਂਜੀ।
ਆ ਅਠਾਰਾਂ ਹਜ਼ਾਰ ਰੁਪਏ ਦਾ ਬੈੱਡ ਔਰ ਗੱਦੇ ਸੀਗੇ, ਇਹ ਸਿਰਫ ਚੌਦਾਂ ਹਜ਼ਾਰ ਨੌਂ ਸੌ ਨੱਬੇ ਰੁਪਏ ਚ, ਪੈਂਤੀ ਸੌ ਰੁਪਇਆ ਇਹਨਾਂ ਮਗਰ, ਵਿੱਚੇ ਗੱਦੇ, ਵਿੱਚੇ ਬੈੱਡ।
ਬਿਲਕੁਲ ਜੀ, ਇਸ 'ਚ ਵੀ ਰੇਟ ਘਟਾ ਦਿੱਤੇ ਗਏ ਨੇ, ਬਿਲਕੁਲ ਪੈਂਤੀ ਸੌ ਦਾ ਇਸ ਵਿੱਚ ਵੀ ਛੋਟ ਕੀਤੀ ਗਈ ਹੈ। ਹੁਣ ਆਓ ਇਲੈਕਟ੍ਰੋਨਿਕ ਚੀਜ਼ਾਂ ਵੀ ਦੇਖਦੇ ਆ ਕਿ ਇਹਨਾਂ ਕੋਲ ਅਹ, ਵੱਖ-ਵੱਖ ਪ੍ਰਕਾਰ ਦੀਆਂ ਇਲੈਕਟ੍ਰੋਨਿਕ ਚੀਜ਼ਾਂ ਪਈਆਂ, ਰੈਫਰੀਜਰੇਟਰ ਹੈ ਜੀ ਅਹ,
ਜਿਵੇਂ ਆ ਕੁਰਸੀਆਂ ਜੀ, ਕੁਰਸੀਆਂ ਦੇ ਨਾਲ, ਚਾਰ ਕੁਰਸੀਆਂ ਦੇ ਸੈੱਟ ਦੇ ਨਾਲ ਸੈਂਟਰ ਟੇਬਲ ਫ੍ਰੀ ਹੈ।
ਜੀ ਚਾਰ ਕੁਰਸੀਆਂ ਦੇ ਸੈੱਟ ਦੇ ਨਾਲ ਸੈਂਟਰ ਟੇਬਲ ਫ੍ਰੀ, ਕਿਉਂਕਿ ਕੁਰਸੀਆਂ ਦੇ ਨਾਲ ਸਾਹਮਣੇ ਚਾਹ ਪਾਣੀ ਰੱਖਣ ਦੇ ਲਈ ਕੋਈ ਨਾ ਕੋਈ ਟੇਬਲ ਜ਼ਰੂਰੀ ਹੈ ਜੀ। ਹਾਂਜੀ, ਅੱਗੇ ਵੀ ਗੱਲ ਕਰਦੀ ਹੈ ਜੀ। ਆ ਫ੍ਰਿਜ ਆਇਓ ਜੀ।
ਆਪ ਹਾਇਰ ਕੰਪਨੀ ਦਾ ਫ੍ਰਿਜ ਹੈ ਜੀ।
ਜੀ।
ਅਠਾਰਾਂ ਹਜ਼ਾਰ ਰੁਪਏ, ਅਠਾਰਾਂ ਹਜ਼ਾਰ ਨੌਂ ਸੌ ਨੱਬੇ ਰੁਪਏ ਐਮ ਆਰ ਪੀ ਹੈ।
ਹਾਂਜੀ।
ਸਿਰਫ ਦੀਵਾਲੀ ਕਰਕੇ ਤੁਹਾਨੂੰ ਬਾਰਾਂ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ।
ਸਿੱਧੇ ਛੇ ਹਜ਼ਾਰ ਦਾ ਫਰਕ ਜੀ।
ਹਾਂਜੀ, ਬਿਲਕੁਲ।
ਇਹ ਚੌਧਰੀ ਸਾਹਿਬ ਆਫਰ ਦੇ ਰਹੇ, ਕਿਤੇ ਬਾਅਦ ਚ ਮੁੱਕਰ ਤਾਂ ਨਹੀਂ ਜਾਓਗੇ ਜੀ?
ਨਹੀਂ ਜੀ, ਨਹੀਂ, ਜੋ ਕਹਾਂਗੇ ਉਹ ਦਵਾਂਗੇ ਜੀ।
ਜੀ ਬਿਲਕੁਲ, ਇਹ ਕਹਿੰਦੇ ਜੋ ਅਸੀਂ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਪਹਿਲਾਂ ਵੀ ਕੀਤਾ ਤੇ ਹੁਣ ਵੀ ਕਰਾਂਗੇ। ਦੇਖ ਸਕਦੇ ਹੋ ਫ੍ਰਿਜ ਬੜਾ ਪਿਆਰਾ ਏ, ਅ, ਬਹੁਤ ਸੋਹਣਾ ਅੱਛਾ ਕਲਰ ਵੀ ਹੈ ਜੀ।
ਰੇਟ ਵੀ ਦਵਾਂਗੇ ਜੀ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਗਿਫਟ ਵੀ ਪੱਕਾ ਦਵਾਂਗੇ।
ਸੋ ਧਿਆਨ ਨਾਲ ਸੁਣਿਓ, ਜੋ ਇਹ ਵੀਡੀਓ ਸ਼ੇਅਰ ਕਰਦਾ ਹੈ, ਕਮੈਂਟ ਕਰਦਾ ਹੈ, ਲਾਈਕ ਕਰਦਾ ਹੈ, ਸਕਰੀਨਸ਼ਾਟ ਲੈ ਕੇ ਇੱਥੇ ਪਹੁੰਚ ਜਿਓ, ਉਸ ਨੂੰ ਵੀ ਇਹਨਾਂ ਵੱਲੋਂ ਬਿਲਕੁਲ ਗਿਫਟ ਦਿੱਤਾ ਜਾਊਗਾ ਤੇ ਨਾਲ ਹੀ ਉਹਨਾਂ ਨੂੰ ਵੀ ਹੋਰ ਜ਼ਿਆਦਾ ਛੋਟ ਦਿੱਤੀ ਜਾਊਗੀ। ਆਓ ਜੀ, ਬਿਲਕੁਲ Mera Punjab News ਤੇ ਜੋ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਕੋਈ ਫਰਾਡ ਨਹੀਂ ਹੈ, ਬਿਲਕੁਲ ਇੱਕ ਨੰਬਰ ਦੀ ਗੱਲ ਕਰ ਰਹੇ ਹੋ ਜੀ। ਏਸੀ ਸਾਹਮਣੇ ਪਏ ਨੇ ਜੀ, ਅਲੱਗ-ਅਲੱਗ ਕੰਪਨੀ ਦੇ ਏਸੀ, ਇਹਨਾਂ ਬਾਰੇ ਵੀ ਗੱਲਬਾਤ ਕਰਦੀ ਹੈ ਜੀ। ਸੋ ਏਸੀਆਂ ਬਾਰੇ ਵੀ ਦੱਸ ਦਿਓ ਜੋ ਸਭ ਜੋ ਏਸੀ।
ਇਹ ਏਸੀ ਜਿਹੜਾ ਮੰਨ ਲਓ ਅਹ, ਪੈਂਤੀ ਹਜ਼ਾਰ ਰੁਪਏ ਦਾ ਏਸੀ ਸੀ, ਹੁਣ ਬੱਤੀ ਹਜ਼ਾਰ ਰੁਪਏ ਦਾ ਹੈ।
ਅੱਛਾ ਜੀ।
ਤਿੰਨ ਹਜ਼ਾਰ ਰੁਪਏ ਦਾ ਜਿਹੜਾ ਡਿਸਕਾਊਂਟ ਹੈ ਉਹ ਜੀਐਸਟੀ ਕਰਕੇ ਪੈ ਗਿਆ ਜੀ।
ਜੀ।
ਦੋ ਹਜ਼ਾਰ ਰੁਪਇਆ ਅਸੀਂ ਦੀਵਾਲੀ ਕਰਕੇ ਆਪਣੇ ਵੱਲੋਂ, ਉਹ ਤੀਹ ਹਜ਼ਾਰ ਰੁਪਏ ਦਾ ਹੋ ਗਿਆ, ਪੈਂਤੀ ਹਜ਼ਾਰ ਵਾਲਾ।
ਪੈਂਤੀ ਹਜ਼ਾਰ ਦਾ ਏਸੀ ਤੀਹ ਹਜ਼ਾਰ ਨੂੰ। ਸੋ ਹੋਰ ਵੀ ਵੱਖ-ਵੱਖ ਏਸੀਆਂ ਦੇ ਉੱਪਰ ਛੋਟ ਲੱਗ ਗਈ ਹੈ। ਇਹ ਐਲਈਡੀ ਪਈਆਂ, ਵੱਡੀਆਂ ਵੱਡੀਆਂ ਐਲਈਡੀ ਪਈਆਂ ਹੈ। ਹਰ ਇੱਕ ਬੰਦੇ ਦਾ ਸੁਪਨਾ ਕਿ ਸਾਡੇ ਘਰ ਵੀ ਇੱਕ ਵੱਡਾ ਸਾਰਾ ਟੀਵੀ ਹੋਵੇ, ਤਾਂ ਕਿਵੇਂ ਸੁਪਨਾ ਪੂਰਾ ਕਰ ਸਕਦੇ ਆਪਣਾ?
ਮੈਂ ਕਿਹਾ ਜੀ ਧਮਾਕੇ ਤੇ ਧਮਾਕਾ ਹੋ ਗਿਆ ਵਾ। ਜਿਹੜੀ ਪੰਜਾਹ ਤੋਂ ਪਚਵੰਜਾ ਇੰਚ ਐਲਈਡੀ ਹੈ ਵਧੀਆ ਬ੍ਰਾਂਡਡ ਕੰਪਨੀ ਦੀ, ਉਹ ਤੁਹਾਨੂੰ ਇਕੱਤੀ ਤੋਂ ਇਕੱਤੀ ਹਜ਼ਾਰ ਰੁਪਏ ਚ ਮਿਲ ਜਾਣੀ ਹੈ।
ਹਾਂਜੀ, ਜੀ ਬਿਲਕੁਲ, ਇੰਨਾ ਰੇਟ ਘੱਟ ਤੁਸੀਂ ਬਿਲਕੁਲ ਅਹ, ਆਪਣੇ ਆਪ ਨੂੰ ਇਮੇਜਿਨ ਨਹੀਂ ਕਰ ਸਕਦੇ ਹੋ ਕਿ ਇੰਨਾ ਘੱਟ ਰੇਟ ਵੀ ਕਿਤੇ ਹੋ ਸਕਦਾ ਹੈ। ਤੁਸੀਂ ਤੁਸੀਂ ਸੋਚੋਗੇ ਨਹੀਂ, ਇੰਨੇ ਵੱਡੇ ਤੋਹਫੇ, ਇੰਨੀਆਂ ਵੱਡੀਆਂ ਛੋਟ ਤੁਹਾਨੂੰ ਕਿਤੇ ਨਹੀਂ ਮਿਲੇਗੀ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ ਕਾਹਨਪੁਰ ਖੂਹੀ ਵਿਖੇ। ਆਓ ਜੀ, ਸਾਰੀਆਂ ਤੁਸੀਂ ਵੱਖ-ਵੱਖ ਐਲਈਡੀਆਂ ਦੇਖ ਸਕਦੇ ਹੋ, ਫ੍ਰਿਜ ਲੱਗੇ ਹੋਏ ਆ।
ਪੈਂਹਠ ਇੰਚ ਦੀ ਐਲਈਡੀ ਜੀ, ਪੈਂਹਠ ਇੰਚ ਦੀ।
ਜੀ।
ਇਹ ਤੁਹਾਨੂੰ ਪਚਵੰਜਾ ਹਜ਼ਾਰ ਰੁਪਏ ਦੀ ਕਿਊ ਐਲਈਡੀ ਹੈ।
ਕਿਉਂ ਐਲਈਡੀ ਹੈ?
ਹਾਂ।
ਪੈਂਹਠ ਇੰਚ ਦੀ।
ਜੀ।
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਸੀ, ਤੁਹਾਨੂੰ ਪਚਵੰਜਾ ਹਜ਼ਾਰ ਰੁਪਏ ਚ ਮਿਲ ਜਾਣੀ ਹੈ ਜੀ।
ਹਾਂਜੀ। ਬੱਲੇ ਬੱਲੇ ਬੱਲੇ, ਇੰਨਾ ਵੱਡਾ ਧਮਾਕਾ ਕਿ ਸਿੱਧਾ ਹੀ ਚਾਲੀ ਪੰਤਾਲੀ ਪੰਜਾਹ ਹਜ਼ਾਰ ਦਾ ਫਾਇਦਾ ਤੁਹਾਡਾ ਇਹ L E D ਖਰੀਦਣ ਤੇ ਹੋਵੇਗਾ ਜੀ। ਬਿਲਕੁਲ L E D ਲਿਆਓ ਤੇ ਜਿੱਥੇ ਤੁਸੀਂ ਵੱਖ-ਵੱਖ ਸੀਰੀਅਲ ਦੇਖੋਗੇ, ਉੱਥੇ Google T V, Google search, ਨਾਲ ਦੇ ਨਾਲ ਇੰਟਰਨੈਟ ਰਾਹੀਂ ਤੁਸੀਂ ਬਹੁਤ ਸੋਹਣੀਆਂ ਚੀਜ਼ਾਂ ਜਿੱਦਾਂ ਆਪਣੇ ਬੱਚਿਆਂ ਨੂੰ ਦਿਖਾਓ। ਹੁਣ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਕਿ ਛੋਟੇ ਛੋਟੇ ਅੱਖਰ ਦੇਖਣ ਨਾਲ ਨਿਗਾਹ ਘਟੇਗੀ, ਵੱਡੇ ਅੱਖਰ ਵੱਡੇ ਧਮਾਕੇ ਦੇ ਨਾਲ।
ਵੱਡੇ ਧਮਾਕੇ ਜੀ।
ਹਾਂਜੀ।
ਔਰ ਗਿਫਟ ਵੀ ਜਿਹੜੇ ਅਸੀਂ ਤੁਹਾਨੂੰ ਨਾਲ ਹਰੇਕ ਆਈਟਮ ਦੇ ਨਾਲ ਪਰਚੇਜ ਤੇ ਇੱਕ ਗਿਫਟ ਦੇਣਾ ਗਿਫਟ ਵੀ ਤੁਹਾਨੂੰ ਵਧੀਆ ਦੇਣਾ।
ਜੀ। ਹਾਂਜੀ।
ਇਹ ਨਹੀਂ ਵੀ ਕੋਈ ਅਹ, ਕੋਈ ਕੱਪ ਦੇ ਦਿੱਤੇ, ਕੋਈ ਪਲੇਟ ਦੇ ਦਿੱਤੀ। ਆਹ ਇਲੈਕਟ੍ਰਿਕ ਕੈਟਲ ਹੈ ਡੇਢ ਲੀਟਰ ਦੀ, ਇਹ ਇਹ ਲੈ ਲਓ।
ਜੀ।
ਆਹ ਚਪਾਤੀ ਬਾਕਸ ਸੈਲੋ ਕੰਪਨੀ ਦਾ ਹੈ, ਇਹ ਲੈ ਲਓ। ਪ੍ਰੈਸ ਓਰੀਐਂਟ ਦੀ ਹੈ, ਬਜਾਜ ਦੀ ਹੈ।
ਹੂੰ ਜੀ।
ਇਹ ਤੁਹਾਡੀ ਮਨਪਸੰਦ ਦਾ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਉਹ ਲਿਓ।
ਜੀ।
ਇਹ ਅਹ, ਇਹ ਨਹੀਂ ਵੀ ਆਹ ਇਹਦੇ ਨਾਲ ਆਹੀ ਦੇਣਾ ਆਪਾਂ, ਉਹ ਤੁਹਾਡੀ ਚੁਆਇਸ ਦਾ।
ਗਿਫਟ ਤੁਹਾਡੀ ਚੁਆਇਸ ਦਾ, ਬਹੁਤ ਸੋਹਣੀ ਸੋਹਣੀਆਂ ਕੰਪਨੀ ਦੇ ਗਿਫਟ ਪਏ ਜੀ। ਸੋ ਜੇ ਗੱਲ ਕਰੀਏ ਬਜਾਜ ਦੇ ਵੀ ਇਹਨਾਂ ਕੋਲ ਅਹ, ਪਏ ਨੇ ਜੀ।
ਬਾਹਠ ਸੌ ਰੁਪਏ ਐਮ ਆਰ ਪੀ ਹੈ ਜੀ, ਸਿਰਫ ਉੱਨੀ ਸੌ ਨੱਬੇ ਰੁਪਏ ਚ।
ਹਾਂਜੀ। ਕੀ ਬਾਤ ਹੈ ਜੀ, ਬਾਹਠ ਸੌ ਐਮ ਆਰ ਪੀ, ਉੱਨੀ ਸੌ ਨੱਬੇ ਰੁਪਏ ਦਾ ਜੀ। ਲੁੱਟ ਲਓ ਜੀ, ਇਹ ਅੱਜ ਲੁੱਟ ਥੋੜੇ ਦਿਨਾਂ ਲਈ ਲੱਗੀ ਹੈ, ਇਹ ਦੀਵਾਲੀ ਕਰਕੇ ਧਮਾਕੇ ਲੱਗੇ ਹੈ, ਇਹ ਧਮਾਕਿਆਂ ਦਾ ਫਾਇਦਾ ਚੁੱਕ ਲਓ। ਸੋ ਹੋਰ ਬਹੁਤ ਸਾਰੀਆਂ
ਔਰ ਬਹੁਤ ਹੀ ਮੋਬਾਈਲ ਤੇ ਵੀ ਸਪੈਸ਼ਲ ਆਫਰ ਹੈ। ਜਿਹੜਾ ਵੀ ਕੋਈ ਸਾਡੀ ਦੁਕਾਨ ਤੋਂ ਮੋਬਾਈਲ ਖਰੀਦਦਾ, ਸਾਡੇ ਕੋਲ Samsung, Redmi, Realme, Vivo company ਦੇ ਮੋਬਾਈਲ ਮਿਲੂਗੇ।
ਹੂੰ ਜੀ।
ਉਹਦੇ ਨਾਲ ਇੱਕ ਹੈੱਡਫੋਨ ਫ੍ਰੀ, ਏਅਰਪੋਰਟ ਬਿਨਾ ਵਾਇਰ ਵਾਲਾ, ਔਰ ਨਾਲ ਇੱਕ ਕਵਰ ਫ੍ਰੀ, ਨਾਲ ਇੱਕ ਗਲਾਸ ਗਾਰਡ ਫ੍ਰੀ।
ਏਅਰਪੋਰਟ ਵੀ ਜੀ। ਜੀ। ਅੱਛਾ ਜੀ, ਮੋਬਾਈਲ ਦੇ ਨਾਲ ਵੀ ਤੁਹਾਨੂੰ ਇੰਨਾ ਕੁਝ, ਇੱਕ ਮੋਬਾਈਲ ਖਰੀਦਣ ਦੇ ਵੈਸੇ ਅੱਜ ਕੱਲ੍ਹ ਚਾਰਜਰ ਵੀ ਔਖਾ ਮਿਲਦਾ ਹੈ, ਪਰ ਮੋਬਾਈਲ ਦੇ ਨਾਲ ਈਅਰਪੋਡ ਦੇ ਰਹੇ ਨੇ, ਕਵਰ ਦੇ ਰਹੇ ਨੇ, ਗਲਾਸ ਗਾਰਡ ਦੇ ਰਹੇ ਨੇ, ਇੰਨਾ ਕੁਝ ਮੋਬਾਈਲ ਹਰ ਮੋਬਾਈਲ ਦੇ ਨਾਲ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਜੀ।
ਹਾਂਜੀ, ਤੋਂ ਬਾਅਦ ਆਹ ਦੇਖੋ, ਸਾਢੇ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਹੈ ਜੀ, ਸਾਡੇ ਖਿਤਾਨ ਕੰਪਨੀ ਦੀ ਹੈ, ਸਿਰਫ ਸੱਤ ਹਜ਼ਾਰ ਨੌ ਸੌ ਰੁਪਏ ਚ।
ਸੋ ਆਓ ਹੋਰ ਅਗਲੀ ਆਈਟਮਾਂ ਦੇਖਦੇ ਹਾਂ ਜੀ। ਜੀ। ਹੂੰ ਅੱਛਾ ਜੀ।
ਨਾਲ ਇਹਦੇ ਗਿਫਟ, ਤੁਸੀਂ ਕੰਬਲ ਲੈਣਾ ਕੰਬਲ ਲਓ, ਪ੍ਰੈਸ ਲੈਣੀ ਪ੍ਰੈਸ ਲੈ ਲਓ, ਜਿਹੜਾ ਵੀ ਤੁਹਾਡੀ ਦਿਲ ਕਰਦਾ।
ਹੂੰ ਜੀ।
ਆ ਸਾਢੇ ਅੱਠ ਕਿਲੋ ਦੀ ਮਸ਼ੀਨ ਹੈ ਜੀ, ਇਹ ਸਿਰਫ ਸਾਢੇ ਦਸ ਹਜ਼ਾਰ ਰੁਪਏ ਚ।
ਹੂੰ ਅੱਛਾ ਜੀ।
ਆ ਜਾਂ ਇਹਦੇ ਨਾਲ ਦੂਜੀ ਸਕੀਮ ਹੈ ਕਿ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਗੀਜ਼ਰ ਫ੍ਰੀ,
ਅੱਛਾ, ਬਾਰਾਂ ਹਜ਼ਾਰ ਰੁਪਏ ਦੋ ਵਾਸ਼ਿੰਗ ਮਸ਼ੀਨ ਤੇ ਗੀਜ਼ਰ ਵੀ ਫ੍ਰੀ।
ਗੀਜ਼ਰ ਵੀ ਫ੍ਰੀ ਜੀ।
ਬਿਲਕੁਲ ਧਿਆਨ ਨਾਲ ਸੁਣਿਓ,
ਪੱਚੀ ਪੱਚੀ ਲੀਟਰ ਦਾ ਗੀਜ਼ਰ, ਇਹ ਨਹੀਂ ਵੀ ਪੰਦਰਾਂ ਲੀਟਰ ਦਾ ਹੋਊਗਾ, ਪੱਚੀ ਲੀਟਰ ਦਾ ਹੋਊਗਾ, ਵਧੀਆ ਹੋਊਗਾ, ਗਾਰੰਟੀ ਵਾਲਾ ਹੋਊਗਾ, ਇਹ ਨਹੀਂ ਵੀ ਚਾਲੂ ਮਾਲ ਹੋਊਗਾ।
ਗੀਜ਼ਰ ਵੀ ਪੱਚੀ ਲੀਟਰ ਦਾ ਜੀ। ਅੱਛਾ, ਬਿਲਕੁਲ ਜੀ, ਤੁਸੀਂ ਧਿਆਨ ਨਾਲ ਸੁਣਿਓ, ਬਿਲਕੁਲ ਬਹੁਤ ਸੋਹਣੇ ਇਹਨਾਂ ਵੱਲੋਂ ਆਫਰ ਲੱਗੇ। ਹੋਰ ਵੀ ਬਹੁਤ ਸਾਰੀਆਂ ਸੋਹਣੀਆਂ ਸੋਹਣੀਆਂ ਇੱਥੇ ਵਾਸ਼ਿੰਗ ਮਸ਼ੀਨਾਂ ਪਈਆਂ ਨੇ, ਬੜੇ ਪਿਆਰੇ ਪਿਆਰੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਬਿਲਕੁਲ ਨਜ਼ਰ ਘੁਮਾ ਕੇ ਅਸੀਂ ਹੋਰ ਵੀ ਅਹ,
ਹਰ ਕੰਪਨੀ ਦਾ ਬ੍ਰਾਂਡ ਹੈਗਾ ਜੀ ਸਾਡੇ ਕੋਲ। L G ਦੀ ਮਿਲ ਜਾਣੀ ਹੈ, Samsung ਮਿਲ ਜਾਣੀ ਹੈ, Whirlpool ਮਿਲ ਜਾਣੀ ਹੈ, ਹਾਇਰ ਮਿਲ ਜਾਣੀ ਹੈ ਤੇ Godrej ਮਿਲ ਜਾਣੀ ਹੈ ਤੇ ਵਾਈਪਰ ਮਿਲ ਜਾਣਾ, ਮਤਲਬ ਵੋਲਟਾਸ ਦੀ ਵਾਸ਼ਿੰਗ ਮਸ਼ੀਨ ਮਿਲ ਜਾਣੀ ਹੈ।
ਹੂੰ ਹੂੰ ਜੀ।
ਸਾਡੇ ਕੋਲ ਅੱਠ ਤੋਂ ਦਸ ਬ੍ਰਾਂਡ ਹੈ ਜਿਹੜੇ ਮਤਲਬ ਆ ਡਿਸਪਲੇ ਸਾਰੇ ਲੱਗੇ ਹੋਏ ਹੈ।
ਜਿੰਨੇ ਵੀ ਡਿਸਪਲੇ ਲੱਗੇ ਆ, ਇਹਨਾਂ ਦੇ ਉੱਪਰ ਜਿਹੜੀਆਂ ਗਿਫਟ ਪਏ ਹੈ, ਇਸ ਤੋਂ ਇਲਾਵਾ ਵੀ ਹੋਰ ਆਪਣੀ ਮਨਪਸੰਦ ਗਿਫਟ ਲੈ ਸਕਦੇ ਹੈ।
ਬਿਲਕੁਲ ਜੀ, ਬਿਲਕੁਲ।
ਹਰ ਆਈਟਮ ਦੇ ਨਾਲ ਗਿਫਟ ਹੈ, ਚਾਹੇ ਤੁਸੀਂ ਕੋਈ ਅ, ਅਲਮਾਰੀ ਲਓ, ਚਾਹੇ ਤੁਸੀਂ ਕੁਝ ਹੋਰ ਸਮਾਨ ਲਓ, ਚਾਹੇ ਫਰਨੀਚਰ ਲਓ, ਚਾਹੇ ਗੀਜ਼ਰ ਲਓ, ਹਰ ਚੀਜ਼ ਦੇ ਨਾਲ ਤੁਹਾਨੂੰ ਸ਼ੋਰ ਗਿਫਟ ਦਿੱਤੇ ਜਾ ਰਹੇ ਨੇ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ ਕਾਹਨਪੁਰ ਖੂਹੀ ਵਿਖੇ।
ਹੈ ਗੀਜ਼ਰ ਦਾ ਵੀ।
ਆਓ ਅੱਗੇ ਚੱਲਦੇ ਹਾਂ ਜੀ। ਇਹ ਫ੍ਰਿਜ ਹੋਰ ਵੀ ਬੜੇ ਸੋਹਣੇ ਸੋਹਣੇ ਫ੍ਰਿਜ ਪਏ ਨੇ ਜੀ।
ਬਿਲਕੁਲ ਜੀ। ਬਿਲਕੁਲ
ਇਹਨਾਂ ਬਾਰੇ ਵੀ ਅਹ, ਇਹਨਾਂ ਦੇ ਉੱਤੇ ਵੀ ਆਕਰਸ਼ਕ ਆਫਰ ਲਗਾਏ ਗਏ ਨੇ, ਰੇਟਾਂ ਉੱਤੇ ਵੀ ਭਾਰੀ ਛੋਟ ਕੀਤੀ ਗਈ ਹੈ ਤੇ ਨਾਲ ਦੀ ਨਾਲ ਗਿਫਟ ਵੀ ਦਿੱਤੇ ਗਏ ਨੇ। ਸੋ ਚੌਧਰੀ ਸਾਹਿਬ, ਇਹਨਾਂ ਦੇ ਉੱਤੇ ਵੀ ਕੋਈ ਛੋਟ ਕੀਤੀ ਗਈ ਜੀ?
ਬਿਲਕੁਲ, ਇਹਨਾਂ ਦੇ ਰੇਟਾਂ 'ਚ ਵੀ ਛੋਟ ਹੈ ਜੀ ਤੇ ਪਲੱਸ ਗਿਫਟ ਸ਼ੋਰ ਹੈਗਾ ਸਾਰਿਆਂ ਦਾ।
ਜੀ ਜੀ ਬਿਲਕੁਲ, ਹਰੇਕ ਆਈਟਮ ਤੇ ਰੇਟਾਂ ਤੇ ਛੋਟ ਤੇ ਨਾਲੇ ਗਿਫਟ ਤੇ।
ਇੱਕ ਅਸੀਂ ਸਪੈਸ਼ਲ ਆਫਰ ਦਿੱਤਾ ਵਾ ਜੀ ਗੀਜ਼ਰ ਦਾ, ਪੱਚੀ ਲੀਟਰ ਦਾ ਗੀਜ਼ਰ ਸਿਰਫ ਅਠਾਈ ਸੌ ਨੱਬੇ ਰੁਪਏ 'ਚ,
ਪੱਚੀ ਲੀਟਰ ਦਾ ਗੀਜ਼ਰ ਅਠਾਈ ਸੌ ਨੱਬੇ ਰੁਪਏ ਸਿਰਫ, ਨਾਲ ਗਿਫਟ ਵੀ ਦਿੱਤਾ ਜਾਊਗਾ ਜੀ।
ਨਾਲ ਉਹਦੇ ਗਿਫਟ ਹੈ ਇੱਕ।
ਸੋ ਲੁੱਟ ਲਓ ਜੀ, ਇਹ ਲੁੱਟ ਮੇਲਾ ਕਿਤੇ ਨਹੀਂ ਹੈ। ਬਿਲਕੁਲ ਦੀਵਾਲੀ ਦੇ ਮੌਕੇ ਤੇ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ ਕਾਹਨਪੁਰ ਖੂਹੀ ਵੱਲੋਂ ਇਹ ਤੁਹਾਡੇ ਲਈ ਖਾਸ ਤੌਰ ਤੇ ਧਮਾਕੇ ਲਗਾਏ ਗਏ ਨੇ। ਆਓ ਇੱਥੇ ਆ ਕੇ ਜਰੂਰ ਤੁਸੀਂ ਇਹਨਾਂ ਵਿਜ਼ਿਟ ਕਰੋ ਤੇ ਆਪਣੀਆਂ ਮਨਪਸੰਦ ਦੀਆਂ ਚੀਜ਼ਾਂ ਆਪਣੀਆਂ ਘਰ ਲੈ ਕੇ ਦੀਵਾਲੀ ਨੂੰ ਅਪ- ਹੋਰ ਖੁਸ਼ੀਆਂ ਤੇ ਰੰਗੀਨ ਬਣਾਓ।
ਆਓ, ਆ ਨੌਂ ਫੁੱਟ ਦਾ ਬੈੱਡ ਹੈ ਜੀ, ਇਹ ਚੌਵੀ ਹਜ਼ਾਰ ਪੰਜ ਸੌ ਰੁਪਏ ਦਾ ਸੀਗਾ, ਇਹ ਸਪੈਸ਼ਲ ਆਫਰ ਇੱਕੀ ਹਜ਼ਾਰ ਰੁਪਏ ਦਾ ਲਾਤਾ ਜੀ ਹੁਣ।
ਜੀ। ਅੱਛਾ ਜੀ, ਇੱਕੀ ਹਜ਼ਾਰ ਦਾ ਲਗਾਤਾ ਬੈੱਡ।
ਹਾਂਜੀ,
ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿੰਨਾ ਸੋਹਣਾ ਬੈੱਡ ਹੈ, ਕਿੰਨੀ ਪਿਆਰੀ ਰੋਇਲ ਲੁੱਕ ਹੈ ਜੀ। ਜੇ ਗੱਲ ਕਰੀਏ ਬਿਲਕੁਲ ਆਕਰਸ਼ਕ ਅਹ, ਫਿਲਮੀ ਸਟਾਰਾਂ ਵਾਲਾ ਬੈੱਡ ਹੈ ਜੀ। ਸੋ ਬਹੁਤ ਸੋਹਣਾ ਬੈੱਡ ਇੱਥੇ ਲਗਾਇਆ ਗਿਆ ਜੀ, ਬਹੁਤ ਪਿਆਰੀ ਲੁੱਕ ਹੈ ਜੀ। ਸੋ ਬੈੱਡ ਦੀ ਮੋਟਾਈ ਵੀ, ਅਹ, ਗੱਦੇ ਦੀ ਮੋਟਾਈ ਕਿੰਨੀ ਹੈ ਜੀ ਨਾਲੇ?
ਇਹ ਗੱਦਾ ਇਹਦੇ ਨਾਲ ਫ੍ਰੀ ਨਹੀਂ ਹੈ, ਇਹ ਇਕੱਲਾ ਬੈੱਡ ਹੈ ਤੇ ਇੱਕੀ ਹਜ਼ਾਰ ਰੁਪਏ ਦਾ ਇਹਦੇ ਸਪੈਸ਼ਲ ਡਿਸਕਾਊਂਟ ਅਸੀਂ ਇਹਦੇ 'ਚ ਕਰਤਾ।
ਹਾਂਜੀ ਹਾਂਜੀ।
ਇਹ ਗੱਦਾ ਜਿਹੜਾ ਹੈ, ਗੱਦਾ ਮੰਨ ਲਓ ਇਹ ਦਸ ਹਜ਼ਾਰ ਰੁਪਏ ਦਾ ਗੱਦਾ ਹੈ, ਉਹਦੇ 'ਚ ਵੀ ਲੈਸ ਦਵਾਂਗੇ। ਕੋਈ ਵੀ ਪੁਰਾਣਾ ਗੱਦਾ ਲੈ ਕੇ ਆ ਜਾਓ, ਅਗਰ ਕਿਸੇ ਨੇ ਗੱਦੇ ਲੈਣੇ ਹੈ, ਉਹਨੂੰ ਪੰਦਰਾਂ ਸੌ ਰੁਪਇਆ ਰੇਟ ਵਿੱਚੋਂ ਡਿਸਕਾਊਂਟ ਕਰ ਦੇਣਾ ਸੀ।
ਅੱਛਾ ਜੀ।
ਕੋਈ ਵੀ ਪੁਰਾਣਾ ਗੱਦੇ ਲਿਆਓ, ਨਵੇਂ ਲੈ ਜਾਓ। ਰੇਟ ਦੇ ਵਿੱਚ ਪੰਤਾਲੀ ਸੌ ਵਾਲੇ ਜਿਹੜੇ ਗੱਦੇ ਆ ਉਹ ਤਿੰਨ ਹਜ਼ਾਰ ਰੁਪਏ ਦੇ, ਜਿਹੜੇ ਪੰਜ ਹਜ਼ਾਰ ਵਾਲੇ ਆ ਉਹ ਪੈਂਤੀ ਸੌ ਦੇ।
ਹੂੰ।
ਮੰਨ ਲਓ ਜੇ ਕੋਈ ਛੇ ਹਜ਼ਾਰ ਦਾ ਤਾਂ ਉਹ ਪੰਤਾਲੀ ਸੌ ਰੁਪਏ ਦੇ।
ਸੋ ਬਿਲਕੁਲ ਤੁਸੀਂ ਸੁਣਿਆ ਹੈ ਕਿ ਅਹ, ਹਰ ਇੱਕ ਚੀਜ਼ ਦੇ ਉੱਪਰ ਆਫਰ ਲਗਾਏ ਗਏ ਨੇ, ਛੋਟ ਹੈ ਤੇ ਪੁਰਾਣਾ ਗੱਦਾ ਲਿਆਓ, ਚਾਹੇ ਪੁਰਾਣੇ ਸੋਫੇ ਹੈ, ਤੁਸੀਂ ਉਹ ਵੀ ਲੈ ਕੇ ਆ ਸਕਦੇ ਹੋ, ਤੁਹਾਨੂੰ ਉਸ ਦੇ ਬਦਲੇ ਨਵੀਂ ਚੀਜ਼ ਦਿੱਤੀ ਜਾਊਗੀ ਬਕਾਇਦਾ ਤੌਰ ਤੇ ਜੋ ਉਹਨਾਂ ਦੀ ਕੀਮਤ ਉਹਨਾਂ ਵਿੱਚ ਭਾਰੀ ਛੋਟ ਦੇ ਕੇ। ਸੋ ਇੱਕ ਵਾਰ ਆਪਣਾ ਫੋਨ ਨੰਬਰ ਬੋਲ ਦਿਓ ਤਾਂ ਜੋ ਅਗਰ ਕਿਸੇ ਨੇ ਜਾਣਕਾਰੀ ਲੈਣੀ ਹੋਵੇ।
ਹਾਂਜੀ, ਮੇਰਾ ਫੋਨ ਨੰਬਰ ਹੈ ਨੜਿਨਵੇਂ ਇੱਕ ਛਪੰਜਾ ਜੀ ਛਿਆਨਵੇਂ ਪੰਜ ਸਤਾਨਵੇਂ ਤੇ ਦੂਜਾ ਨੰਬਰ ਹੈ ਜੀ ਪਝੱਤਰ ਦੋ ਸੌ ਉਣਹੱਤਰ ਛੱਤੀ ਇੱਕ ਸੌ ਅੱਸੀ।
ਜੀ ਜੀ ਬਿਲਕੁਲ। ਸੋ ਅਹ, ਹੋਰ ਵੀ ਅਸੀਂ ਇੱਕ ਜੋ ਜੋ ਬਿਲਕੁਲ ਆਫਰ ਤੁਸੀਂ ਦੇਖ ਰਹੇ ਹੋ, ਕੱਲੀ ਕੱਲੀ ਚੀਜ਼ ਤੁਹਾਨੂੰ ਅਸੀਂ ਦਿਖਾਈਆਂ ਹੈ। ਇੱਕ ਵਾਰ ਆ ਕੇ ਵਿਜ਼ਿਟ ਕਰੋ, ਇੱਥੇ ਵਿਜ਼ਿਟ ਕਰੋ ਤੇ ਆਪਣੀਆਂ ਘਰ ਦੀਆਂ ਆਪਣੀਆਂ ਅ, ਅ, ਸਾਰੀਆਂ ਖੁਆਇਸ਼ਾਂ ਪੁ- ਤੁਸੀਂ ਜੋ ਵੀ ਸਮਾਨ ਆਪਣਾ ਘਰ ਦਾ ਲੈ ਕੇ ਜਾ ਸਕਦੇ ਹੋ। ਸੋ ਤੁਹਾਡਾ ਵੀ ਗੱਲ ਭਾਈ ਸਾਹਿਬ, ਤੁਸੀਂ ਵੀ ਦੱਸ ਦਿਓ, ਆਪਣਾ ਨੰਬਰ ਬੋਲ ਦਿਓ ਤੇ ਹੋਰ ਜਾਣਕਾਰੀ ਦੇ ਦਿਓ ਜੀ।
ਤਿਹੱਤਰ ਤੋਂ ਉਣੱਤਰ ਛੱਤੀ ਇੱਕ ਸੌ ਅੱਸੀ।
ਜੀ। ਹਾਂਜੀ।
ਤੇ ਕੋਈ ਵੀ ਸਮਾਨ ਲੈਣ ਤੇ ਤੁਹਾਨੂੰ ਸ਼ੋਰ ਗਿਫਟ ਦਿੱਤਾ ਜਾਊਗਾ।
ਹਾਂਜੀ।
ਤੇ ਕੋਈ ਵੀ ਫਰਨੀਚਰ ਜਾਂ ਇਲੈਕਟ੍ਰੋਨਿਕ ਦੇ ਸਮਾਨ ਤੇ ਹਜ਼ਾਰ ਪੰਦਰਾਂ ਸੌ ਰੁਪਏ ਦੇ ਕੇ ਤੁਸੀਂ ਆਪਣੇ ਲੈ ਸਕਦੇ ਹੋ।
ਤੇ ਆਪਣਾ ਐਡਰੈਸ ਵੀ ਦੱਸ ਦਿਓ, ਕਿੱਥੇ ਕੁ ਦੁਕਾਨ ਪੈਂਦੀ, ਤੁਹਾਡਾ ਸ਼ੋਰੂਮ ਹੈ ਜੀ?
ਕਾਹਨਪੁਰ ਖੂਹੀ, ਓਪਨ ਸਤਸੰਗ ਘਰ।
ਅੱਛਾ ਜੀ।
ਹਾਂਜੀ।
ਬਿਲਕੁਲ ਕਾਹਨਪੁਰ ਖੂਹੀ ਸਤਸੰਗ ਘਰ ਦੇ ਸਾਹਮਣੇ ਤੁਸੀਂ ਆਉਣਾ ਹੈ ਜੀ। ਅਹ ਇਹ ਚੌਧਰੀ ਇਲੈਕਟ੍ਰੋਨਿਕ ਤੇ ਫਰਨੀਚਰ ਹਾਊਸ। ਹਾਂਜੀ ਚੌਧਰੀ ਸਾਹਿਬ।
ਹਾਂਜੀ, ਇੱਕ ਸਾਡਾ ਦੂਜਾ ਸ਼ੋਰੂਮ ਹੈ ਜੀ ਅਹ ਚੌਧਰੀ ਇਲੈਕਟ੍ਰੋਨਿਕ ਪੋਜੇਵਾਲ।
ਹੂੰ ਪੋਜੇਵਾਲ।
ਹਾਂ, ਉੱਥੇ ਵੀ ਤੁਸੀਂ ਆ ਸਕਦੇ ਹੈ। ਇੱਕ ਸਾਡਾ ਅਸੀਂ ਮੇਲਾ ਲਾਇਆ ਵਾ ਹੈਬੋਵਾਲ ਜੀ, ਉੱਥੇ ਵੀ ਤੁਸੀਂ ਜਾ ਕੇ ਇਹ ਆਫਰ ਲੈ ਸਕਦੇ ਹੋ।
ਹਾਂਜੀ। ਇਹੀ ਆਫਰ ਤੁਸੀਂ ਪੋਜੇਵਾਲ ਵੀ ਲੈ ਸਕਦੇ ਹੋ ਤੇ ਹੈਬੋਵਾਲ ਵੀ ਤੁਸੀਂ ਲੈ ਸਕਦੇ ਹੋ। ਉਹ ਬਿਲਕੁਲ ਦੇਰ ਨਾ ਕਰੋ, ਹੁਣੇ ਆਪਣਾ ਫੋਨ ਚੱਕੋ, ਇਹਨਾਂ ਵੱਲੋਂ ਦੱਸੇ ਗਏ ਨੰਬਰਾਂ ਤੇ ਫੋਨ ਘੁਮਾਓ ਤੇ ਅੱਜ ਹੀ ਆਪਣੀ ਮਨਪਸੰਦ ਦੀ ਚੀਜ਼ ਬੁੱਕ ਕਰਾਓ, ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ, ਕਾਹਨਪੁਰ ਖੂਹੀ ਵਿਖੇ।
ਔਰ ਗਾਰੰਟੀ ਵਾਰੰਟੀ ਵਾਸਤੇ ਹਮੇਸ਼ਾ ਅਸੀਂ ਤਿਆਰ ਹਾਂ, ਚਾਹੇ ਕੋਈ ਅੱਧੀ ਰਾਤ ਨੂੰ ਫੋਨ ਕਰੇ, ਅਸੀਂ ਸਰਵਿਸ ਪੱਖੋਂ। ਔਰ ਸਾਡੇ ਕੋਲ ਕੰਪਨੀਆਂ ਬ੍ਰਾਂਡ ਦਾ ਕੰਮ ਕਰਦੇ ਆ, ਦੇਸੀ ਦਾ ਕੰਮ ਕਰਦੇ ਨਹੀਂ। ਐਲ ਈ ਡੀ ਸਾਡੇ ਕੋਲ ਪੈਂਹਠ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਬੱਤੀ ਇੰਚ ਜੀ, ਤੇ ਬੱਤੀ ਪੈਂਹਠ ਸੌ ਤੋਂ ਲੈ ਕੇ ਸਾਡੇ ਕੋਲ ਲੱਖ ਰੁਪਏ ਤੱਕ ਦੀ ਐਲ ਈ ਡੀ ਮਿਲ ਜੂਗੀ ਤੁਹਾਨੂੰ।
ਜੀ। ਜੀ ਬਿਲਕੁਲ, ਅਲੱਗ-ਅਲੱਗ ਪ੍ਰਕਾਰ ਦੀਆਂ ਆਈਟਮਾਂ ਇਹਨਾਂ ਦੱਸਦੀਆਂ। ਸੋ ਇੱਕ ਵਾਰ ਆਓ, ਜ਼ਰੂਰ ਵਿਜ਼ਿਟ ਕਰੋ ਅਹ ਕਾਹਨਪੁਰ ਖੂਹੀ ਸਤਸੰਗ ਘਰ ਦੇ ਬਿਲਕੁਲ ਸਾਹਮਣੇ ਚੌਧਰੀ ਇਲੈਕਟ੍ਰੋਨਿਕ ਐਂਡ ਫਰਨੀਚਰ ਹਾਊਸ।